ਸ਼ਿਮਲੇ ਵਿੱਚ ਅੰਮ੍ਰਿਤ ਸੰਚਾਰ। ਸੰਨ 1918 ਦੀਆਂ ਛੁੱਟੀਆਂ ਵਿੱਚ ਸ਼ਿਮਲੇ ਦੀ ਸਾਧ ਸੰਗਤ ਨੇ ਸੰਤ ਭਾਈ ਤੇਜਾ ਸਿੰਘ ਜੀ ਨੂੰ ਯਾਦ ਕੀਤਾ। ਸਲਾਨਾ ਦੀਵਾਨ ਦੇ ਸਮਾਗਮ ਵਿੱਚ ਜਦ 20 ਕੁ ਦਿਨ ਰਹਿ ਗਏ ਤਦ ਭਾਈ ਤੇਜਾ ਸਿੰਘ ਜੀ ਨੇ ਪ੍ਰਬੰਧਕਾਂ ਨੂੰ ਸੰਤ ਅਤਰ ਸਿੰਘ ਜੀ ਮਹਾਰਾਜ ਨੂੰ ਸੱਦਣ ਲਈ ਪ੍ਰੇਰਨਾ ਕੀਤੀ। ਪਹਿਲਾਂ ਤਾਂ ਪ੍ਰਬੰਧਕ ਕੁਝ ਗਿਣਤੀ ਵਿੱਚ ਪੈ ਗਏ ਕਿ ਸੰਤ ਜੀ ਦੇ ਨਾਲ ਜਥਾ ਖਾਸਾ ਹੁੰਦਾ ਹੈ ਤੇ ਉਹਨਾਂ ਦੇ ਆਉਣ ਜਾਣ ਦਾ ਖਰਚ ਬਹੁਤ ਹੋਵੇਗਾ। ਬਾਅਦ ਵਿੱਚ ਭਾਈ ਤੇਜਾ ਸਿੰਘ ਜੀ ਦੇ ਸਮਝਾਉਣ 'ਤੇ ਸੰਤ ਅਤਰ ਸਿੰਘ ਜੀ ਨੂੰ ਦੀਵਾਨ ਤੋਂ 10 ਦਿਨ ਪਹਿਲਾਂ ਸੱਦ ਲਿਆ। ਸੰਤਾਂ ਦਾ ਡੇਰਾ ਨਾਭਾ ਹਾਊਸ ਵਿੱਚ ਕਰਾਇਆ। ਸਵੇਰੇ ਸ਼ਾਮ ਦੀਵਾਨ ਸੱਜਦਾ। ਸੰਗਤ ਨੂੰ ਬਹੁਤ ਆਨੰਦ ਆਇਆ। ਅਜਿਹਾ ਅਸਰ ਪਿਆ ਕਿ 1923 ਤੱਕ ਹਰ ਸਾਲ ਸੰਤ ਅਤਰ ਸਿੰਘ ਜੀ ਇੱਥੇ ਆਉਂਦੇ ਰਹੇ। ਬੇਅੰਤ ਪ੍ਰੇਮੀ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰਕੇ ਨਿਰਾਕਾਰ ਦੇ ਦੇਸ਼ ਦੇ ਪਾਂਧੀ ਬਣੇ।